ਬੀਨਸ ਯਾਨੀ ਕਿ ਫਲੀਆਂ ਦੀ ਬਿਜਾਈ ਦਾ ਟਾਈਮ ਸ਼ੁਰੂ ਹੋ ਗਿਆ। ਮੇਰੇ ਪਿੱਛੇ ਦੇਖੋ ਜਿਹੜੇ ਬੀਨਸ ਵਾਲੇ ਖੇਤ ਨੇ, ਕਿਹੜੀ ਕਿਹੜੀ ਇਹ 'ਚ ਦਿੱਕਤ ਆਉਣੀ ਹੈ, ਕੀ ਸੀਡ ਰੇਟ ਰਹਿਣਾ, ਕਿਹੜੀ ਮਾਤਰਾ ਆਪਾਂ ਯੂਜ਼ ਕਰਨੀ ਆ, ਉਹ ਸਾਰੀਆਂ ਗੱਲਾਂ ਆਪਾਂ ਤੁਹਾਡੇ ਨਾਲ ਇਸ ਵੀਡੀਓ 'ਚ ਕਰਾਂਗੇ। ਵੀਡੀਓ ਪੂਰੀ ਦੇਖਿਓ, ਇੱਕ ਸ਼ਾਰਟ ਵੀਡੀਓ ਆਪਾਂ ਅਪਲੋਡ ਕਰ ਚੁੱਕੇ ਹਾਂ ਜੀ। ਤੇ ਇਸ ਵੀਡੀਓ 'ਚ ਪੂਰੀ ਪ੍ਰੋਪਰ ਜਾਣਕਾਰੀ ਦੇਵਾਂਗੇ, ਕਿਉਂਕਿ ਕਦੋਂ ਲੱਗਣੀ ਹੈ, ਕਦੋਂ ਇਹ 'ਚ ਕਿਹੜੀ ਕਿਹੜੀਆਂ ਬਿਮਾਰੀਆਂ ਆਉਂਦੀਆਂ, ਕਦੋਂ ਇਹਦੀ ਤੁੜਾਈ ਹੋਣੀ ਹੈ, ਕਿੰਨਾ ਵਜ਼ਨ ਹੁੰਦਾ, ਉਹ ਸਾਰੀਆਂ ਗੱਲਾਂ ਆਪਾਂ ਤੁਹਾਡੇ ਨਾਲ ਇਸ ਵੀਡੀਓ 'ਚ ਕਰਾਂਗੇ। ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਸ਼ੁਰੂ ਕਰਨਾ ਚਾਹਾਂਗਾ ਕਿ ਇਹਦੇ 'ਚ ਕਿਹੜੇ ਕਿਹੜੇ ਚੈਲੰਜ ਆਉਂਦੇ। ਦੇਖੋ, ਇਹ ਡਬਲ ਲਾਈਨ ਬਿਜਾਈ ਹੋਈ ਹੈ ਜੀ ਬਿਲਕੁਲ। ਜੇ ਆਪਾਂ ਤੁਹਾਨੂੰ ਨੇੜੇ ਕਰਕੇ ਦਿਖਾਈਏ ਤੇ ਹਲੇ ਇਹਦੀ ਜਰਮੀਨੇਸ਼ਨ ਹੋ ਰਹੀ ਹੈ। ਇਹ ਆਹ ਵਾਲੀ ਜਰਮੀਨੇਸ਼ਨ ਹੈ ਜਿਹੜੀ, ਇਹ ਅੱਜ ਹੋਈ ਹੈ ਜੀ। ਹਲੇ ਜਰਮੀਨੇਸ਼ਨ ਹੋ ਰਹੀ ਹੈ ਤਾਂ ਹਲੇ ਇਹਦੀ ਜਰਮੀਨੇਸ਼ਨ ਹੋਰ ਹੋਣੀ ਆ। ਤੇ ਪਰ ਹੋਰ ਜਰਮੀਨੇਸ਼ਨ ਹੋਣ ਦੇ ਬਾਵਜੂਦ ਵੀ ਸਾਨੂੰ ਸਵੇਰੇ 5 ਵਜੇ ਪੰਪ ਚੱਕਣੇ ਪੈ ਗਏ। ਉਧਰ ਦੇਖੋ ਤੁਸੀਂ, ਸਪਰੇਅ ਜਿਹੜੀ ਹੋ ਰਹੀ ਆ, ਛੋਟੇ ਪੰਪਾਂ ਨਾਲ ਹਮੇਸ਼ਾ ਨੂੰ ਸਪਰੇਅ ਕਰਨੀ, ਅਰਲੀ ਮਾਰਨਿੰਗ ਸਪਰੇਅ ਸ਼ੁਰੂ ਕਰਨੀ ਪੈਂਦੀ ਹੈ। ਤਾਂ ਖੇਤ ਹੈਗਾ ਜੀ ਆਪਣੇ ਮਿੱਤਰ ਦਾ ਤੇ ਸਾਡਾ ਭਤੀਜਾ ਵੀ ਟਾਈਮ ਨਾਲ ਹੀ ਸਵੇਰੇ 6 ਵਜੇ ਹੀ ਆ ਗਿਆ ਨਾਲ। ਤੇ ਇਹ 'ਚ ਹੁਣ ਕਿਹੜੀ ਕਿਹੜੀ ਦਿੱਕਤ ਆਉਂਦੀ ਹੈ ਜੀ, ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਸਭ ਤੋਂ ਵੱਡੀ ਸਮੱਸਿਆ ਜਿਹੜੀ ਇਹਦੇ ਵਿੱਚ ਆਉਣੀ ਆ, ਇਹ ਦੋ ਟਾਈਮ ਤੇ ਆਉਂਦੀ ਹੈ ਜੀ। ਉਹ ਆਉਂਦੀ ਆ ਆਹ ਵਾਲੀ, ਤੁਸੀਂ ਦੇਖੋ, ਆਹ ਦੇਖੋ, ਹਲੇ ਬੂਟੇ ਦੀ ਜਰਮੀਨੇਸ਼ਨ ਸ਼ੁਰੂ ਹੋਈ ਹੈ ਤਾਂ ਫੰਗਸ ਹੈ ਜਿਹੜੀ ਇਹਨੂੰ ਆ ਵੀ ਗਈ। ਤਾਂ ਇਹਦੇ ਹੱਲ ਕਰਨ ਲਈ ਉਹ ਸਵੇਰੇ ਸਵੇਰੇ ਜਿਹੜਾ ਪੰਪ ਆਪਾਂ ਨੂੰ ਚੱਕਣਾ ਪੈਂਦਾ, ਠੀਕ ਹੈ ਜੀ। ਇਹਦੀ ਸਪਰੇਅ ਜਿਹੜੀ ਤੁਹਾਨੂੰ ਸਵੇਰੇ 7 ਵਜੇ ਤੋਂ ਪਹਿਲਾਂ ਪਹਿਲਾਂ ਕਰਨੀ ਪਊਗੀ। ਜੇ ਤੁਸੀਂ ਸਵੇਰੇ 7 ਵਜੇ ਤੋਂ ਪਹਿਲਾਂ ਇਹਦੀ ਸਪਰੇਅ ਨਹੀਂ ਕਰਦੇ ਤਾਂ ਤੁਹਾਨੂੰ ਦਿੱਕਤ ਆ ਜਾਊਗੀ। ਦਿੱਕਤ ਕਿਉਂ ਹੋਣੀ ਹੈ? ਕਿਉਂਕਿ ਖੇਲਾਂ ਜਿਹੜੀਆਂ ਆਪਣੀਆਂ ਸੁੱਕ ਜਾਣਗੀਆਂ। ਸੁੱਕੀਆਂ ਖੇਲਾਂ ਤੇ ਕਿਸੇ ਵੀ ਚੰਗੇ ਫੰਗੀਸਾਈਡ ਨੇ ਕੰਮ ਹੈ ਜਿਹੜਾ ਉਹ ਨਹੀਂ ਕਰਨਾ। ਤੇ ਹੁਣ ਆਪਾਂ ਇਹਨੂੰ ਕਿਹੜੇ ਕਿਹੜੇ ਤਰੀਕੇ ਨਾਲ ਹੱਲ ਕਰਨ ਦੀ ਕੋਸ਼ਿਸ਼ ਕਰਨੀ ਹੈ। ਦੇਖੋ, ਹੱਲ ਕਰਨਾ ਇਹਦਾ ਬਹੁਤ ਜ਼ਿਆਦਾ ਜ਼ਰੂਰੀ ਹੈ, ਨਹੀਂ ਤਾਂ ਤੁਹਾਨੂੰ ਫੰਗਸ ਹੈ ਜਿਹੜੀ ਬਹੁਤ ਜ਼ਿਆਦਾ ਤੰਗ ਕਰੂਗੀ। ਇਸ ਦੇ ਵਿੱਚ ਤੁਸੀਂ ਕੋਈ ਵੀ ਚੰਗਾ ਫੰਗੀਸਾਈਡ ਲੈ ਲਓ, ਪਲੱਸ ਐਂਟੀਬਾਇਓਟਿਕ ਆਪਾਂ ਨੂੰ ਨਾਲ ਯੂਜ਼ ਕਰਨਾ ਪੈਂਦਾ, ਫਿਰ ਇਸ ਦਾ ਕੰਟਰੋਲ ਆਉਂਦਾ। ਤਾਂ ਛੋਟੇ ਪੰਪ ਦੇ ਨਾਲ ਸਟਿੱਕਰ ਜਾਂ ਸਪਰੈਡਰ ਦੀ ਵਰਤੋਂ ਕਰਕੇ ਤੇ ਅਰਲੀ ਮਾਰਨਿੰਗ ਇਹਦੀ ਡਰਿੰਚਿੰਗ ਕਰਨੀ ਪੈਂਦੀ। ਡਰਿੰਚਿੰਗ ਮਤਲਬ ਕੱਲੀ ਕੱਲੀ ਖੇਲ ਤੇ ਤੁਹਾਨੂੰ ਬਿਲਕੁਲ ਧਿਆਨ ਨਾਲ ਸਪਰੇਅ ਕਰਨਾ ਪਊ, ਪਾਣੀ ਤੁਹਾਡਾ ਲੱਗ ਜੂਗਾ ਜੀ। 1 ਏਕੜ ਦਾ ਮਿਨੀਮਮ 260 ਲੀਟਰ, 250 ਤੋਂ 260 ਲੀਟਰ ਪਾਣੀ 1 ਏਕੜ ਦਾ ਤੁਹਾਡਾ ਲੱਗ ਜਾਂਦਾ ਜੇ ਤੁਸੀਂ ਇਹਨੂੰ ਖਤਮ ਕਰਨਾ। ਐਂਟੀਬਾਇਓਟਿਕ ਤੁਸੀਂ ਵੈਲਡਾਮਾਈਸਿਨ ਲੈ ਸਕਦੇ ਹੋ, ਕਸੂਗਾਮਾਈਸਿਨ ਲੈ ਸਕਦੇ ਹੋ। ਜੇ ਤੁਹਾਨੂੰ ਨਹੀਂ ਮਿਲਦਾ ਤਾਂ ਉਹ ਸਟੈਪ ਤੋਂ ਜਿਹੜੇ ਟੀਕੇ ਆਉਂਦੇ ਆ ਛੋਟੇ, ਤੁਸੀਂ ਉਹ ਵੀ ਦੀ ਵੀ ਵਰਤੋਂ ਕਰ ਸਕਦੇ ਹੋ। ਲੋਕਲ ਡੀਲਰ ਜਾਂ ਦੁਕਾਨਦਾਰ ਦੀ ਸਲਾਹ ਲੈ ਕੇ ਉਹਦੀ ਵਰਤੋਂ ਕਰੋ। ਫੰਗੀਸਾਈਡ ਤੁਸੀਂ ਭਾਵੇਂ H 1263 use ਕਰ ਲਓ ਜਾਂ ਹੈਕਸਾਕੋਨਾਜ਼ੋਲ ਪਲੱਸ ਕਪਟਾਨ ਵਾਲਾ ਕੰਬੀਨੇਸ਼ਨ ਯੂਜ਼ ਕਰ ਲਓ, ਉਹਨਾਂ ਨਾਲ ਕਾਫੀ ਹੱਦ ਤੱਕ ਇਹਦਾ ਕੰਟਰੋਲ ਤੁਹਾਨੂੰ ਮਿਲ ਜੂਗਾ। ਬਟ ਸ਼ਰਤ ਇਹ ਹੈ, ਛੋਟੇ ਪੰਪ ਨਾਲ ਸਪਰੇਅ ਕਰਨੀ ਪੈਣੀ ਹੈ, ਅਰਲੀ ਮਾਰਨਿੰਗ ਕਰਨੀ ਪੈਣੀ ਹੈ। ਜੇ ਛੋਟੇ ਪੰਪ ਨਾਲ ਨਹੀਂ ਕਰਨੀ ਤਾਂ ਪਾਣੀ ਵੱਧ ਤੋਂ ਵੱਧ ਲਾਓ ਤੇ ਅਰਲੀ ਮਾਰਨਿੰਗ ਸਪਰੇਅ ਕਰੋ। ਜਿਹੜੀਆਂ ਖੇਲਾਂ ਨੇ, ਪੂਰੀਆਂ ਖੇਲਾਂ, ਆਹ ਵਾਲੀਆਂ ਖੇਲਾਂ ਜਿਹੜੀਆਂ, ਇਹ ਪੂਰੀਆਂ ਤੁਹਾਡੀਆਂ ਪ੍ਰੋਪਰ ਡਰਿੰਚ ਹੁੰਦੀਆਂ ਜਾਣ।
ਠੀਕ ਹੈ ਜੀ, ਹੁਣ ਆਪਾਂ ਸ਼ੁਰੂ ਕਰਦੇ ਹਾਂ ਬਿਮਾਰੀ ਦਾ। ਆਪਣਾ ਇਹਦੀ ਪਹਿਲਾ ਟੌਪਿਕ ਕਵਰ ਕਰ ਲਿਆ। ਦੂਜੀ ਵੀਡੀਓ ਬਾਰੇ ਆਪਾਂ ਬਾਅਦ ਚ ਗੱਲ ਕਰਾਂਗੇ। ਜਿਹੜੀ ਇਹਨੂੰ ਇੱਕ ਵਾਰ ਫੇਰ ਇਹੋ ਬਿਮਾਰੀ ਪੈਣੀ ਹੈ ਜੀ, ਉਹ ਬਿਮਾਰੀ ਪੈਣੀ ਜਦੋਂ ਇਸ ਨੂੰ ਫਲੀਆਂ ਲੱਗਣੀਆਂ ਸ਼ੁਰੂ ਹੋ ਗਈਆਂ ਉਸ ਟਾਈਮ ਤੇ। ਹੁਣ ਗੱਲ ਕਰਦੇ ਹਾਂ ਜੀ ਇਹਦੀ ਬਿਜਾਈ ਦੀ। ਬਿਜਾਈ ਦੇ ਵੇਲੇ ਇਹਦਾ ਬੀਜ ਦੀ ਮਾਤਰਾ 16 ਤੋਂ 20 ਕਿਲੋ ਪ੍ਰਤੀ ਏਕੜ ਪੈਂਦੀ ਹੈ ਜੀ। ਜੇ ਮਸ਼ੀਨ ਦੇ ਨਾਲ ਬਿਜਾਈ ਕਰੀਏ, ਹੱਥ ਨਾਲ ਲਵਾਉਣੀ ਹੈ ਤਾਂ 16 ਕਿਲੋ ਬੀਜ ਸਫੀਸ਼ੀਐਂਟ ਹੈ। ਤੇ ਜੇ ਤੁਸੀਂ ਖਾਦ ਦੀ ਗੱਲ ਕਰਦੇ ਹੋ ਤਾਂ ਦੋ ਬੈਗ DAP plus ਇੱਕ ਬੈਗ ਪੋਲੀਸਲਫੇਟ ਜਾਂ ਪੋਟਾਸ਼ ਪਾ ਕੇ ਤੁਸੀਂ ਇਸ ਦੀ ਕਾਸ਼ਤ ਜਿਹੜੀ ਆਰਾਮ ਨਾਲ ਕਰ ਸਕਦੇ ਹੋ। ਹੁਣ ਮਸ਼ੀਨਾਂ ਆ ਗਈਆਂ, ਜਿਹੜੀਆਂ ਮਸ਼ੀਨਾਂ ਹੀ ਇਸ ਨੂੰ ਬਿਜਾਈ ਕਰ ਦਿੰਦੀਆਂ। ਆਪ ਜਿਹੜੀਆਂ ਭਿੰਡੀ ਵਗੈਰਾ ਵਾਲੀ ਮਸ਼ੀਨ ਹੈ, ਉਹਦੇ ਨਾਲ ਹੀ ਇਹਦੀ ਬਿਜਾਈ ਹੋ ਜਾਂਦੀ ਹੈ। ਨਹੀਂ ਤਾਂ ਤੁਸੀਂ ਇਹਨੂੰ ਮੈਨੂਅਲ ਹੱਥ ਦੇ ਨਾਲ ਵੀ ਲਾ ਸਕਦੇ ਹੋ। ਲਗਭਗ 2-2, 2.5-2.5 ਇੰਚ ਦੇ ਉੱਤੇ ਇੱਕ ਇੱਕ ਦਾਣਾ ਜਿਹੜਾ ਲੱਗਣਾ ਜੀ। ਇੱਕ ਦਾਣਾ ਦੇਖੋ, ਆ ਵੀ ਜਰਮੀਨੇਸ਼ਨ, ਇਹ ਅਰਲੀ ਸਟੇਜ, ਬਹੁਤ ਅਰਲੀ ਸਟੇਜ ਮੈਂ ਵੀਡੀਓ ਬਣਾ ਲਿਆ, ਹਲੇ ਪ੍ਰੋਪਰ ਜਰਮੀਨੇਸ਼ਨ ਨਹੀਂ ਹੋਈ। ਤੁਸੀਂ ਇੱਕ ਚੈੱਕ ਕਰ ਲਓ ਵੀ ਇੱਥੇ ਜਰਮੀਨੇਸ਼ਨ ਹੋ ਕਿੰਨੀ ਰਹੀ ਹੈ। ਆਹ ਪਲਾਂਟ ਹਲੇ ਜਰਮੀਨੇਟ ਹੋ ਰਿਹਾ ਜੀ, ਆਹ ਜਰਮੀਨੇਟ ਹੋ ਰਿਹਾ, ਆਹ ਜਰਮੀਨੇਟ ਹੋ ਰਿਹਾ, ਆਹ ਜਰਮੀਨੇਟ ਹੋ ਰਿਹਾ, ਆਹ ਵੀ ਹੋ ਰਿਹਾ, ਇੱਥੇ ਵੀ ਜਰਮੀਨੇਸ਼ਨ ਆ ਰਹੀ ਹੈ, ਇੱਥੇ ਵੀ ਆ ਰਹੀ। ਮਤਲਬ ਇਹ ਤਾਂ ਅਰਲੀ ਸਟੇਜ ਹੈ ਹਲੇ ਜਦੋਂ ਮੈਂ ਵੀਡੀਓ ਸ਼ੂਟ ਕਰ ਰਿਹਾ। ਇਹ ਨਹੀਂ ਇਹ 'ਚ ਆਪਾਂ ਕਹਿ ਸਕਦੇ ਕਿ ਘੱਟ ਹੋ ਗਈ, ਇਹ ਅਰਲੀ ਸਟੇਜ ਦੇ ਵਿੱਚ ਆਪਾਂ ਵੀਡੀਓ ਸ਼ੂਟ ਕਰ ਰਹੇ ਹਾਂ। ਹਲੇ 3 ਜਾਂ 4 ਦਿਨਾਂ ਦੀ ਪ੍ਰੋਪਰ ਜਰਮੀਨੇਸ਼ਨ ਜਿਹੜੀ ਉਹ ਆਉਣੀ ਆ। ਇਸ ਟਾਈਮ ਤੇ ਹੁਣ ਜਦੋਂ ਇਸ ਦਾ ਇੱਕ ਇੱਕ ਪੱਤਾ ਹੋਰ ਹੋ ਗਿਆ, ਜਦੋਂ ਇੱਥੋਂ ਇੱਕ ਪੱਤਾ ਹੋਰ ਨਿਕਲਣਾ ਸ਼ੁਰੂ ਹੋ ਗਿਆ, ਉਸ ਤੇ ਆਪਾਂ 19-19 ਹੋ ਗਿਆ ਜੀ, ਜਾਂ ਆਪਣਾ ICL ਦਾ ਸਟਾਰਟਰ ਹੋ ਗਿਆ, ਜਾਂ ਆਪਾਂ ਜਿਹੜਾ ਇੱਕ ਫਰਟਿਸ ਦਾ ਪ੍ਰੋਡਕਟ ਆਉਂਦਾ ਜੀ 114411, ਉਹਦੀ ਆਪਾਂ ਉਹਨਾਂ ਚੋਂ ਕਿਸੇ ਇੱਕ ਦੀ ਸਪਰੇਅ ਕਰਨੀ ਹੈ। ਪਲੱਸ ਉਹਦੇ ਨਾਲ ਆਪਾਂ ਇਹਦੇ 'ਚ ਹਲਕੀ ਮੱਛਰ ਤੇਲੇ ਵਾਲੀ ਦਵਾਈ ਨਾਲ ਐਡ ਕਰਾਂਗੇ, ਕਿਉਂਕਿ ਇੱਥੇ ਨਾ ਇੱਕ ਕਾਲੇ ਜਿਹੇ ਛੋਟੇ ਜਿਹੇ ਟਿੱਡੇ ਜਿਹੇ ਨੇ ਆਉਣਾ ਤੇ ਉਹਨੇ ਇੱਥੇ ਇੱਕ ਜਿਹਦਾ ਇਹਨੂੰ ਦਾਗੀ ਕਰਕੇ ਪੱਤੇ ਖਰਾਬ ਕਰ ਦੇਣੇ ਆ। ਤੇ ਇੱਕ ਇਸ ਤੇ ਜਦੋਂ ਇਹਦੀ ਫਲੀ ਦੇ ਨੇੜੇ ਟਾਈਮ ਹੁੰਦਾ ਤੇ ਵਾਈਟ ਫਲਾਈ ਦੀਆਂ ਆਪਾਂ ਨੂੰ ਚਿੱਟੇ ਮੱਛਰ ਦੀਆਂ ਸਪਰੇਆਂ ਕਰਨੀਆਂ ਪੈਂਦੀਆਂ, ਨਹੀਂ ਤਾਂ ਇਹਨੂੰ ਵਾਇਰਸ ਦੀ ਵੀ ਸ਼ਿਕਾਇਤ ਕਿਤੇ ਕਿਤੇ ਦੇਖਣ ਨੂੰ ਮਿਲਦੀ ਹੈ। ਅਰਲੀ ਸਟੇਜ ਵਾਲੀਆਂ ਸਪਰੇਆਂ ਜਿਹੜੀਆਂ ਲਗਭਗ ਆਪਾਂ ਇਸ ਵੀਡੀਓ ਦੇ ਵਿੱਚ ਕਵਰ ਕਰ ਲਈਆਂ ਜੀ। ਫਿਰ ਆਪਾਂ ਇਹਦੀ ਹੁਣ ਤੁੜਾਈ ਦਾ ਗੱਲ ਕਰ ਲੈਂਦੇ ਹਾਂ। ਤੁੜਾਈ ਜਿਹੜੀ ਸਾਰੀ ਇਹਦੀ ਵੈਦਰ ਤੇ ਡਿਪੈਂਡ ਹੈ। 10 ਕੁਇੰਟਲ ਤੋਂ ਲੈ ਕੇ ਭਾਵੇਂ 100 ਕੁਇੰਟਲ ਤੱਕ ਨਿਕਲ ਜੇ, ਕੋਈ ਇਹਦਾ ਐਸਟੀਮੇਟ ਆਈਡੀਆ ਜਿਹੜਾ ਉਹ ਨਹੀਂ ਲਗਾਇਆ ਜਾ ਸਕਦਾ। ਜੇ ਤਾਂ ਮੌਸਮ ਠੰਡਾ ਹੋ ਗਿਆ, ਪ੍ਰੋਡਕਸ਼ਨ ਹਾਇਰ ਚੱਲ ਜੂਗੀ, ਵੱਧ ਜੂਗੀ। ਮੌਸਮ ਗਰਮ ਹੋ ਗਿਆ, ਪ੍ਰੋਡਕਸ਼ਨ ਘਟ ਜਾਣੀ ਹੈ ਜੀ। ਇਹ ਸਾਰਾ ਕੁਝ ਤੁਹਾਡਾ ਮੌਸਮ ਦੇ ਉੱਤੇ ਨਿਰਭਰ ਕਰਦਾ। ਤੇ ਇਹਦੀ ਜਿਹੜੀ ਆਪਾਂ ਬਿਜਾਈ ਸ਼ੁਰੂ ਕਰਦੇ ਹਾਂ ਜੀ 15 ਸਤੰਬਰ ਤੋਂ 5 ਅਕਤੂਬਰ ਤੱਕ ਇਹਦੀ ਬਿਜਾਈ ਹੁੰਦੀ ਆ। ਇਸ ਤੋਂ ਬਾਅਦ ਆਪਣਾ ਮਟਰਾਂ ਵਾਲਾ ਕੰਮ ਜਿਹੜਾ ਉਹ ਸ਼ੁਰੂ ਹੋ ਜਾਂਦਾ ਤੇ 2 ਮਹੀਨਿਆਂ ਦੇ ਵਿੱਚ ਇਹ ਫਸਲ ਹੈ ਜਿਹੜੀ ਲਗਭਗ ਆਪਣੀ ਤਿਆਰ ਹੋ ਜਾਂਦੀ ਹੈ। ਜੇ ਮੌਸਮ ਇਹਦੇ ਬਿਲਕੁਲ ਅਨੁਕੂਲ ਰਵੇ, 2 ਮਹੀਨੇ ਇਹਦੀ ਤੁੜਾਈ ਹੋ ਜਾਂਦੀ। ਕੁਝ ਮੇਰੇ ਕਿਸਾਨ ਵੀਰ ਇਹਦੀ ਇੱਕੋ ਸਿੰਗਲ ਤੁੜਾਈ ਕਰਦੇ ਆ ਤਾਂ ਕੁਝ ਕਿਸਾਨ ਵੀਰ ਡਬਲ ਤੁੜਾਈ ਕਰਦੇ ਆ। ਬੀਨਸ ਦੇ ਸੰਬੰਧ 'ਚ, ਫਲੀਆਂ ਦੇ ਸੰਬੰਧ 'ਚ ਤੁਹਾਨੂੰ ਕੋਈ ਹੋਰ ਜਾਣਕਾਰੀ ਚਾਹੀਦੀ ਹੋਵੇ ਤਾਂ ਤੁਸੀਂ ਕਮੈਂਟਾਂ 'ਚ ਸਾਂਝਾ ਕਰ ਸਕਦੇ ਹੋ, ਆਪਾਂ ਉਹਦਾ ਜਵਾਬ ਦੇਣ ਦੀ ਤੁਹਾਨੂੰ ਕੋਸ਼ਿਸ਼ ਕਰਾਂਗੇ। ਅਗਲੀ ਵੀਡੀਓ ਆਪਣੀਆਂ ਮਟਰ ਤੇ, ਗੋਭੀ ਤੇ ਜਾਂ ਮੂਲੀ, ਸ਼ਲਗਮ, ਗਾਜਰ ਦੇ ਉੱਤੇ ਹੋਣਗੀਆਂ। ਚੈਨਲ ਦੇ ਨਾਲ ਜੁੜੇ ਰਹੋ। ਜੇ ਤਾਂ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।